ਓ ਰੰਗ ਜੇਬ ਤੈਨੂੰ ਸ਼ਰਮ ਦੇ ਨਾਲ ਮਰਗਣਾ ਚਾਹੀਦਾ ਸੀ ਤੂੰ ਮੈਨੂੰ ਖਬਰ ਨਹੀਂ ਕੀਤੀ ਤੇ ਉਹਨਾਂ ਝਾਲੀਆਂ ਭੁੱਖਿਆਂ ਤੇ ਤੂੰ 10 ਲੱਖ ਚੜਤਾਈ ਉਹ ਜਿਨ੍ਹਾਂ ਦੇ ਪੇਟ 'ਚ ਰੋਟੀ ਨਹੀਂ ਬੰਦੂਕਾਂ 'ਚ ਬਰੂਦ ਨਹੀਂ ਪੈਰਾਂ 'ਚ ਜੋੜਾ ਨਹੀਂ ਤੇ ਤੂੰ ਮੈਨੂੰ ਖਬਰ ਵੀ ਨਹੀਂ ਕੀਤੀ ਕਲਗੀਆਂ ਵਾਲੇ ਪਾਦਸ਼ਾਹ ਮਹਾਰਾਜ ਇੱਕ ਪਾਸੇ 10 ਲੱਖ ਤੇ ਇੱਕ ਪਾਸੇ 40 ਵੇਖਿਆ ਸਾਡੇ ਵਿੱਚੋਂ 10 ਲੱਖ ਬੰਦਾ ਇਹਨਾਂ ਅੱਖਾਂ ਦੇ ਨਾਲ ਇਕੱਠਾ ਖੜੋਤਾ ਨਾ ਕਿਸੇ ਨੇ ਦੇਖਿਆ ਹੁਣ ਨੰਬਰ ਸਰ ਸਾਦੀ ਤੇ ਦੁਨੀਆ ਭਰ ਦੀ ਸਿੱਖੀ ਇਕੱਠੀ ਹੋਈ ਪਰ ਗਿਣਤੀ ਸਾਡੇ 4 ਲੱਖ ਤੋਂ ਵੱਧ ਨਹੀਂ ਸਕੀ ਸਤਗੁਰ ਪਾਤਸ਼ਾਹ ਮਹਾਰਾਜ ਇਹ ਦਰਬੀਰ ਖਾਨ ਨੇ ਆਖਿਆ ਮੁਗਲਿਆ ਸਰਕਾਰ ਨੇ ਹੁਕਮ ਕੀਤਾ ਕਿ ਜੇ ਕੋਈ ਸਿੱਖ ਛੱਡ ਕੇ ਜਾਣਾ ਚਾਵੇ ਤੇ ਉਹਨੂੰ ਸਰਕਾਰ ਕੁਝ ਨਹੀਂ ਕਹੇਗੀ ਮੂੰਹ ਮੰਗੇ ਸਗੋ ਆਰਾਮ ਦੇਗੀ ਪਰ ਇੱਕ ਵੀ ਸਿੱਖ ਝਮਕੌਰ ਦੀ ਘੜੀ ਤੋਂ ਗੁਰੂ ਮਹਾਰਾਜ ਨੂੰ ਛੱਡ ਕੇ ਨਹੀਂ ਗਿਆ ਵਾਹਿਗੁਰੂ ਮੂਲੀਆ ਸਰਕਾਰ ਨੇ ਹੁਕਮ ਕੀਤਾ ਆਪਣੇ ਜਨੈਨਾ ਨੂੰ ਚਾਰ ਫੇਰਿਓਂ ਕਿਲੇ ਨੂੰ ਘੇਰਾ ਪਾ ਲੋ ਪੌੜੀਆਂ ਲਾ ਕੇ ਸਿੱਖਾਂ ਨੂੰ ਹੱਥੋਂ થી ਫੜ ਲੋ ਤੇ ਗੁਰੂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਜਾਣਾ ਰੰਗਦੇਵ ਦੇ ਕੋਲ ਹਾਂ ਸਿੱਖਾਂ ਨੇ ਆਖਿਆ ਮਹਾਰਾਜ ਹੁਣ ਕੀ ਕੀਤਾ ਜਾਵੇ ਇਹ ਤੇ ਪੌੜੀਆਂ ਲਾ ਕੇ ਚੜਨ ਨੂੰ ਤਿਆਰ ਹੋ ਗਏ ਹੈ ਮਹਾਰਾਜ ਕਹਿਣ ਲੱਗੇ ਦੋ ਸਿੱਖ ਗੇਟ ਦੇ ਗਾਲੀ ਜਾ ਕੇ ਪਹਿਰਾ ਦੇ ਪੰਜ ਸਿੰਘ ਚਾਰ ਫੇਰੋਂ ਫਿਰ ਕੇ ਵੇਖੋ ਕਿ ਦੁਸ਼ਮਣ ਕਿਧਰੋਂ ਹਮਲਾ ਕਰਦਾ ਹਾਂ ਬਾਕੀ ਸਿੰਘ ਸਾਰੇ ਬੁਰਜਾਂ 'ਚ ਵੀਰਾਸ ਲਾ ਕੇ ਬਹਿ ਜਾ ਵੀਰਾਸ ਇੱਕ ਗੋਡਾ ਹੂਦਾ ਤੇ ਇੱਕ ਸਿੱਧਾ ਵੀਰਾਂ ਦੇ ਕੋਲ ਢੇਰ ਲਾ ਲੋ ਪਹਿਲਾ ਵਾਰ ਕਿਸੇ ਦਾ ਕਰਨਾ ਨਹੀਂ ਜਿਹੜਾ ਮਾਂ ਦਾ ਪੁੱਤ ਬਨੇਰੇ ਵੱਲੋਂ ਚੜੇ ਨਾ ਫਿਰ ਉਹਦਾ ਆਧਾਰ ਨਹੀਂ ਰੱਖਣਾ ਇਧਰ ਬੜਿਆ ਹੰਕਾਰਿਆ ਜਰਨੈਲ ਨਾਰਖਾਨ ਲਾ ਕੇ ਕਿਲੇ ਨੂੰ ਪੌੜੀ ਕਿਹੜੇ ਦੀ ਕੰਧ ਨੂੰ ਪੌੜੀ ਲਾ ਕੇ ਤੇ ਉੱਤੇ ਚੜਨ ਲੱਗਾ چیدن کے ناہر بیام بیانگ چو شیدن تیر تن بے درنگ جدو تا چند لگانا کلدیاں والے پاچھا لا اللہ محمد رسول اللہ کرتا جدو پوڑی دے ڈنڈے نو آتھ پایا تا چلے اکل کی طرف پاچھا مار آج نے جدو نار خان ویکھیا کیا ہو نار خان شیر دے کرنے جا تے ساپ دی کھوٹ جرا سوچ کے آتھ پائی دا ਜਦੋਂ ਥੋੜਾ ਦਾ ਡਾਕ ਲਿਆ ਮੇਰੇ ਗਲਗਿਆਂ ਵਾਲੇ ਪਾਛਾਂ ਨੇ ਆਪਣੇ ਪੱਥੇ ਵਿੱਚੋਂ ਸੋਰਨ ਮੁਖੀ ਤੇ ਪੀਰ ਕੱਢਿਆ ਜਿੱਤਰਾ ਸਰ ਕਰਦਾ ਨਾ ਖਾਦੀ ਛਾਦੀ ਵੱਲੋਂ ਛੱਡਿਆ ਤਾਂ ਕ ਪੌਣੀ ਤਾਂ ਥੱਲੇ ਸੁਣ ਦਿੱਤਾ ਆਹ ਹਾ ਗੁੱਟਾ ਗਣੀ ਖਾਦੀ ਗਿੱਚੀ ਛੱਡਿਆ ਉਹਨੂੰ ਵੀ ਸਦਾ ਦੀ ਮੀਰ ਸਵਾਤਾ ਆਹ ਹਾ ਫੇਰ ਕੋਈ ਪੌਣੀ ਵੱਲੇ ਵਧੇ ਨਾ ਸਾਰੇ ਜਮਾਇਲ ਪਿਛਾ ਨੂੰ ਜਾਣ ਸਪਾਹੀਆਂ ਨੂੰ ਅੱਗੇ ਕਰਨ। ਹਾਂ। ਇੱਕ ਬੜਾ ਹੋਰ ਹੰਕਾਰਿਆ ਜਮਾਇਲ ਖਵਾਜਾ ਮਦੂ ਮਰਦੂਦ ਅਲੀ। ਬਜੀਦ ਖਾਂ ਨੇ ਆਖਿਆ ਖਵਾਜਾ ਸਾਹਿਬ ਇਹ ਬਾਧਰੀ ਦੀਆਂ ਗੱਪਾਂ ਜਨਾਨੀਆਂ ਕੋਲ ਬਹਿ ਕੇ ਮਾਰਨੀਆਂ ਜਾਣਦੇ ਨੇ। ਹੰਕਾਰ ਨਹੀਂ ਹੁੰਦਾ। ਉਹ ਖਵਾਜੇ ਨੇ ਆਖਿਆ ਖਾਲਸਾਬ ਗੁਰੂ ਗੋਬਿੰਦ ਸਿੰਘ ਨੂੰ ਫਲਣਾ। ਹਾਂ। ਨਾ ਤੇ ਤੁਹਾਡੇ ਵਾਸਤੇ ਹੀ ਗੱਲ ਆ। جد تھوڑا جہاں چڑیا نا, نا, نا. کلکیا والے پاشا برج بیٹھے نا آه! ਉਹ ਦੇਖ ਕੇ ਇਹ ਪਰਛੇਰਿਆ ਉਹ ਜਿੱਤਰਾ ਕੰਬੂਤਰ ਬਾਜ਼ ਨੂੰ ਦੇਖ ਕੇ ਸ਼ਹਿ ਜਾਂਦਾ ਦੂਜੇ ਤਾਂ تیر ਖਾ ਕੇ ਡਿੱਗੇ ਸੀ ਨਾ ਇਹ বিনা تیر ਤੋਂ ਡਿੱਗ ਪਏ ਵਾਹਿਗੁਰੂ ਦਰੇਗਾ ਮਹਾਰਾਜ ਦਸਮ ਪਾਤਸ਼ਾਹ ਆਪਣੀ ਬਾਣੀ ਬਚਿੱਤਰ ਨਾਟਕ ਚ ਲਿਖਦੇ ਆ ਦਰੇਗਾ ਰੂਏ ਦੀਪ ਮੇ ਬਯੰਕ ਦੀਪ ਲਾ ਚਾਰ ਬਖਸ਼ੀਦ ਮੇ ਉਹ ਵਜੀਦ ਖਾਨ ਜੇ ਤੇਰਾ ਜਰਮੈਲ ਥੋੜਾ ਜਾਂ ਪੌੜੀਏ ਵੀ ਛੱਡ ਜੰਨਾ ਨਾ ਹਾਂ ਹਾਂ ਤੇ ਇੱਕ ਪੀਰ ਮੈਂ ਇਹਨੂੰ ਵੀ ਬਖਸ਼ਣਾ ਸੀ ਸਾਚ ਹੈ ਮਹਾਰਾਜ ਤੀਰਾਂ ਦੀ ਵੀ ਬਖਸ਼ਿਸ਼ ਹੀ ਕਰਿਆ ਕਰਦੇ ਸਨ ਵਾ ਵਾਹ ਔਰ ਮਹਾਰਾਜ ਦਾ ਚੱਲਿਆ ਆ ਪੀਰ ਕਦੀ ਵੀ ਖਾਲੀ ਨਹੀਂ ਸੀ ਜਾਂਦਾ ਜਾਂ ਤੇ ਦੁਸ਼ਮਣ ਨੂੰ ਮਾਰ ਜਾਂਦਾ ਸੀ ਜਾਂ ਫੱਟੜ ਕਰ ਜਾਂਦਾ ਸੀ ਤੇ ਹਰ ਤੀਰ ਦੀ ਮੁਖੀ ਦੇ ਘੰਡੀ ਦੇ ਨਾਲ ਕਿਉਂਕਿ ਨੋਕ ਦੇ ਨਾਲ ਨਹੀਂ ਘੰਡੀ ਦੇ ਨਾਲ ਸੋਨਾ ਕੱਚੀ ਦਾਤ ਹੁੰਦਾ ਹਰ ਵੀਰ ਦੀ ਢੰਡੀ ਦੇ ਨਾਲ ਸਵਾ ਤੋਲਾ ਸੋਨਾ ਲੱਗਾ ਹੁੰਦਾ ਸੀ ਮਹਾਰਾਜ ਦੀ ਸੋਚ ਐਨੀ ਉੱਚੀ ਸੀ ਕਿ ਜੇ ਸਾਡੇ ਤੀਰ ਨਾਲ ਕੋਈ ਮਰ ਜੇ ਉਹਦੇ ਖਫਣ ਦਾ ਇੰਤਜ਼ਾਮ ਕੀਤਾ ਜਾਵੇ ਤੇ ਜੇ ਕੋਈ ਫੱਟ ਹੋ ਜਾਵੇ ਉਹਦੀ ਮਲਮ ਪੱਤੀ ਦਾ ਇੰਤਜ਼ਾਮ ਕੀਤਾ ਜਾਵੇ ਮਹਾਰਾਜ ਕਿੰਨੀ ਸੋਚ ਉੱਚੀ ਦੇ ਮਾਲਕ ਸਨ ਅੱਜ ਵੀ ਮੇਰੇ ਕਰਤਿਆਂ ਵਾਲੇ ਪਾਤਸ਼ਾਹ ਦੇ ਦੋ ਤੀਰਾਂ ਸ੍ਰੀ ਅਕਾਲ ਪੁਰਖ ਸਾਹਿਬ ਤੁਸੀਂ ਸੋਧਰਤ ਤੋਂ ਬਾਅਦ ਉਹਨਾਂ ਤੀਰਾਂ ਦੇ ਦਰਸ਼ਨ ਕਰ ਸਕਦੇ ਜੀ ਉਹਨਾਂ ਨੂੰ ਸੋਨਾ ਚੜਿਆ ਆ ਤਾਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜਦੋਂ ਇਹ ਦੁਸ਼ਮਣ ਦੀ ਚਾਲ ਫੇਲ ਹੋ ਗਈ ਨਾ ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਇਹਨਾ ਅਗਲੀ ਸਕੀਮ ਘੜੀ ਸਾਰੇ ਜਰਨੈਲ ਕਿੱਥੇ ਹੋ ਤੋਪਾਂ ਦਾ ਮੂੰਹ ਕਿਲੇ ਵੱਲੋਂ ਕਰ ਦਿਓ ਦਰਵਾਜ਼ਾ ਤੋਪਾਂ ਦੇ ਨਾਲ ਤੋੜ ਕੇ ਤੇ ਸਾਰਾ ਲੋਹ ਲਸ਼ਕਰ ਅੰਦਰ ਵੜ ਜਓ ਜਦੋਂ ਇਹ ਸਕੀਮ

ਹੁੰਦੇ ਦੁਸ਼ਮਣ ਅੰਦਰ ਆਉਣ ਦੀ ਥਾੜ ਲਿਆ ਆ ਕੇ ਦੋ ਦੁਸ਼ਮਣ ਦੇ ਮੋਹ ਬਾਹਰ ਜਾ ਕੇ ਰੋਹ ਲਿਆ ਜਾਵੇ ਹਾਂ ਹਾਂ ਭਾਈ ਹਿੰਮਤ ਸਿੰਘ ਜੀ ਅਠਾ ਸਿੰਘਾਂ ਦਾ ਜਥਾ ਲੈ ਕੇ ਗਿਆ ਆਂਦੇ ਇਨਾ ਮਰਿਆ ਹਜ਼ਾਰਾਂ ਮੁਸਲਮਾਨਾਂ ਦੀ ਤਬਾਹੀ ਕਰਕੇ ਇਹ ਸਾਰਾ ਜਥਾ ਸ਼ਹਾਦਤ ਦੇ ਜਾਨ ਤੀ ਗਿਆ ਜਥੇ ਜਾਂਦੇ ਕੇ ਸ਼ੀਰ ਹੁੰਦੇ ਗਏ ਕਲਗਨਾ ਵਾਲੇ ਪਾਛਾ ਜੀ ਦਾ ਚੇਠਾ ਪੁੱਤ ਬਾਬਾ ਅਜੀਤ ਸਿੰਘ ਜਿਹਦੀ तकरीबन 18 ਕੁ ਬਰੇ ਦੀ ਉਮਰ ਸੀ ਅਜੇ ਥੋੜੀ ਥੋੜੀ ਧਾਰੀ ਮੂੰਹ ਤੇ ਉਤਰ ਰਹੀ ਸੀ ਕਲਗੀਆਂ ਵਾਲੇ ਪਾਦਸ਼ਾਹ ਮਹਾਰਾਜ ਦਾ ਪੁੱਤਰ ਕਲਗੀਆਂ ਵਾਲੇ ਸਾਹਮਣੇ ਆ ਕੇ ਖਲੋ ਗਿਆ ਮਹਾਰਾਜ ਇਸ ਜਨਮ ਨੂੰ ਜਾਣਦੀ ਮੈਨੂੰ ਆਗਿਆ ਦਿਓ ਮਹਾਰਾਜ ਕਹਿਣ ਲੱਗੇ ਉਹ ਪੁੱਤਰ ਅਜੀਤ ਸਿੰਘਾ ਜੇ ਤੈਨੂੰ ਮੈਂ ਆਵਾਜ਼ ਮਾਰ ਕੇ ਬੁਲਾਉਂਦਾ ਦੁਨੀਆਂ ਦੇ ਅੰਦੇ ਅਰਥ ਹੋਰ ਕੱਢਣੇ ਸੀ ਉਹ ਤੂੰ ਆਪਣੇ ਆਪ ਨੂੰ ਪੇਸ਼ ਕੀਤਾ ਜਦੋਂ ਕਿਤੇ ਪੀੜ ਵਿੱਚ ਪੰਥ ਨੂੰ ਡੋੜ ਪੈ ਗਈ ਤੇਰੇ ਵਰਗੇ ਯੋਧੇ ਆਪਣੇ ਆਪ ਛਾਲਾ ਮਾਰ ਕੇ ਅੱਗੇ ਆ ਕਰਨਗੇ ਮਹਾਰਾਜ ਜੀ ਦਾ ਛੇਠਾ ਪੁੱਤਰ ਉਹ ਗੁਰੂ ਕੇ ਸਿੱਖੋਂ ਕਿਸੇ ਦਾ ਜਵਾਨ ਪੁੱਤ ਹੋਏ ਨਾ ਹਾਂ ਕਿਉਂ ਮੈਂ ਮੰਨਦੇ ਗਲਬਲੇ ਹੁੰਦੇ ਆ ਕਿ ਮੇਰਾ ਪੁੱਤ ਜਵਾਨ ਹੋ ਗਿਆ ਮੈਂ ਇਹਦੀ ਕਦਮ ਮੰਗਣੀ ਕਰਾਂ ਕਦੋਂ ਮੇਰਾ ਵਿਆਹ ਕਰਾਂ ਇਹ ਮੇਰਾ ਪੁੱਤਰ ਜਵਾਨ ਹੋ ਗਿਆ ਹੈ ਬੋੜ ਦਾ ਬੂਟਾ ਮੇਰੀ ਛਾਂਵੇਂ ਪਊਗਾ ਮੇਰਾ ਬਡੇਤਾ ਇਹਦੇ ਆਖਰ ਸਖਾਲਾ ਤੀਤ ਹੋ ਜਾਏਗਾ ਪਰ ਕਲਕੀ ਤਰਪਾਚ ਮਹਾਰਾਜ ਆਪਣੇ ਪੁੱਤਰ ਨੂੰ ਜੰਗ ਨੂੰ ਤੋਰ ਲੱਗੇ ਆਹ ਕਲਕੀਆਂ ਵਾਲੇ ਦਾ ਪੁੱਤਰ ਹੱਤੇ ਬਲਾ ਕੇ ਕਹਿੰਦਾ ਹੱਤਕਵਨ ਹਦਗਰ ਹੱਤਪਨ ਕਹਿੰਦਾ ਸਤਿਗੁਰੂ ਮੈਂ ਫੱਤੇ ਬੁਲਾਵਾਂ ਮੈਨੂੰ ਆਗਿਆ ਦੇ ਸਤਿਗੁਰੂ ਮੈਂ ਜੰਗ ਨੂੰ ਜਾਵਾਂ ਉਹ ਜੋ ਉੱਠਿਆ ਆਣ ਹਜ਼ੂਰ ਤੇ ਮਨਾ ਧੰਨਾ ਵਾਹਾਂ ਉਹ ਮੈਂ ਪੰਖੋ ਛੱਡਾਂ ਅਗਰ ਮਾਣ ਅੱਗ ਅੱਗ ਝੱਲੀ ਲਾਵਾਂ ਮੈਂ ਕੁਜਲਾ ਕਰਨਾ ਜਗ ਵਿੱਚ ਸਾਦੇ ਦਾ ਨਾਮ ਆਹ ਸਤਿਗੁਰ ਸੱਚੇ ਪਾਲရှင် ਮਹਾਰਾਜ ਆਪਣੇ ਪੁੱਤਰ ਨੂੰ ਇਤਰਾ ਸਜਾਇਆ ਜਿਗਾ ਕਲਗੀ ਲਾਈ ਆ ਆਹ ਸੁੰਦਰ ਗਾਤਰੇ ਤਲਵਾਰ ਦਿੱਤੀ ਆ ਜਗ ਦਾ ਕਰਦਾ ਚਿਹਰਾ ਆਹ ਬਾਬਾ ਅਜੀਤ ਸਿੰਘ ਜਦੋਂ ਦਰਵਾਜ਼ੇ ਤੇ ਆਏ ਹਨ ਤੇ ਹੰਝੂ ਭਰ ਗਿਆ ਅੱਖਾਂ ਭਾਈ ਬਹਿ ਸਿੰਘ ਦੀ ਸਤਿਗੁਰੂ ਨੇ ਲੱਗੀਆਂ ਤੇ ਹੰਝੂ ਪੂਲ ਕੇ ਕਹਿਣ ਲੱਗੇ ਬਹਿ ਸਿੰਘਾ ਕਈ ਵਾਰਾ ਬੰਦੇ ਦਾ ਗੱਲ ਧਾਰੋਂ ਦਾ ਤੇ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਉਹ ਕਰ ਨਹੀਂ ਸਕਦਾ ਆਂਦਾ ਮਹਾਰਾਜ ਆਪਣੇ ਪੁੱਤਰ ਨੂੰ ਜੰਗ ਨੂੰ ਕਹ ਰਹਿ ਜੀ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਦਇਆ ਸਿੰਘਾ ਅੱਜ ਤੇ ਮੈਂ ਪਹਿਲੀ ਕਿਸ਼ਤ ਤਾਰਨ ਲੱਗਾ ਤੁਸੀਂ ਮੈਨੂੰ ਕੇਸਗੜ੍ਹ ਦੇ ਮਦਦ ਨਾਲ ਵਿਚ ਆਖਿਆ ਸੀ ਵੀ ਅਸੀਂ ਅੰਮ੍ਰਿਤ ਬਦਲੇ ਸੀਸ ਦਿੱਤੇ ਆ ਦੱਸੋ ਗੁਰੂ ਕੀ ਦੇਗਾ ਤੇ ਮੈਂ ਘਰ ਨਾਲ ਪਰਮ ਕੀਤਾ ਸੀ ਵੀ ਮੈਂ ਲੋਨ ਆਉਣ ਤੇ ਸਾਰਾ ਪਰਿਵਾਰ مشاور ਕਰ ਦਿੰਦਾ ਉਹ ਦਇਆ ਸਿੰਘਾ ਅੱਜ ਤੇ ਪਹਿਲੀ ਕਿਸ਼ਤ ਤੇ ਤੇਰੀਆਂ ਅੱਖਾਂ ਝੰਝੂ ਬਾਬਾ ਅਜੀਤ ਸਿੰਘ ਦੀ ਪੈਗ ਤੇ ਐਨੇ ਪਰੇਸ਼ਾਨਾ ਚਿਤਰਨੂਆ ਫਿਰ ਜਾਂਦੇ ਸੀ ਜਿਤਨੂਆ ਨਾਲ ਘੋੜਾ ਸੀ ਤਹਾਉਂਦਾ ਸੀ ਨਾ ਸੁਸ਼ਮਰਕ 1 ਵਜੇ ਤੇ ਡੇਗ ਦੇ ਕੇ ਜਾਨਾਂ ਬਚਾਉਂਦੇ ਸੀ ਬਾਬਾ ਅਜੀਤ ਸਿੰਘ ਦੇਖਦੇ ਐਨੇ ਤਰੀ ਸੀ ਵੀ ਚਿਤਰਨੂਆ ਫਿਰ ਜਾਂਦੇ ਸੀ ਨਾ ਜਿਤਰਾ ਕਿਸੇ ਕਿਸਾਨ ਦੀ ਸੁੱਕੀ ਕਿਣਕ ਨੂੰ ਬਾਹਰ ਰੋੜਾ ਅਡਾ ਕੇ ਲੈ ਜਾਂਦਾ ਜਿਤਰਾ ਕੋਈ ਜੰਮ ਰਾਜ ਫੇਰਾ ਮਾਰ ਕੇ ਜੂੰਦੀਆਂ ਜਾਨਾਂ ਨੂੰ ਵੇਖਣਾ ਮੁਰਦੇ ਦੇ ਬੰਦੇ ਕਿ ਸੇਖੋ ਬਾਬਾ ਅਜੀਤ ਸਿੰਘ ਕੀ ਇੰਨਾ ਲੜਿਆ ਇੰਨਾ ਚੰਗਾ ਲੜਿਆ ਵੀ ਇੱਕਾ ਦੁਸ਼ਮਣ ਦਲਾਂ ਦੇ ਆਉਂ ਨਾ ਲਾ ਕੇ ਰੱਖ ਦਿੱਤੇ ਆਦੇ ਜਿੱਦਰ ਬਾਬੇਜੀਤ ਸਿੰਘ ਦਾ ਮਨ ਹੁੰਦਾ ਸੀ ਘੋੜਾ ਵੀ ਉਹ ਤੋਂ ਨੂੰ ਤੁਰ ਪੈਂਦਾ ਸੀ ਬਾਬਾ ਅਜੀਤ ਸਿੰਘ ਜਿ ਦੁਸ਼ਮਣ ਜਦੋਂ ਲੜਦਿਆਂ ਵੇਖਿਆ ਨਾ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਚਾਰ ਫੱਜਿਆਂ ਦੇ ਸਭ ਨੇ ਦੇਖੀ ਪਰ ਗੁਰੂ ਕੇ ਸਿੱਖੋਂ ਉਹਨਾਂ ਨੇ ਸੋਨਾ ਭਰਾਲਾ ਕੀਤਾ ਪਰ ਜੋ ਬਾਬਾ ਅਜੀਤ ਸਿੰਘ ਨੇ ਉਥੇ ਜੰਗ ਲੜਿਆ ਨਾ ਦੁਸ਼ਮਣ ਦੇ ਮੂੰਹ ਜੁਗੜਾ ਪਾ ਕੇ ਕੰਡੇ ਸੀ ਜਾ ਅੱਲਾ ਸੁਣਨੇ ਵਿੱਚ ਸ਼ਹਿਰ ਟੁੱਟ ਕੇ ਡਿੱਗ ਪਿਆ ਪਰ ਅਜੇ ਬਾਬਾ ਦਾ ਬਲ ਨਹੀਂ ਖਤਮ ਇਤਿਹਾਸ ਵਿੱਚ ਹਿੰਦੂ ਧਰ ਰਾਣਾ ਸੰਗਰਾਮ ਹੋਇਆ ਆਂਦੇ ਉਹ ਏਡਾ ਬਹਾਦਰ ਸੀ ਰਾਜਪੂਤ ਕਾਨੇ ਜੋ ਆ ਉਹ ਏਡਾ ਜਵਾਨ ਸੀ ਏਡਾ ਬਹਾਦਰ ਸੀ ਉਹਦੀ ਲੜਦਿਆਂ ਲੜ ਜਾਂਦੇ ਇੱਕ ਅੱਖ ਚਲੇ ਗਈ ਇੱਕ ਲੱਤ ਕੱਢੀ ਗਈ ਇੱਕ ਹੱਥ ਟੁੱਟਿਆ ਗਿਆ ਤੇ ਸਰੀਰ ਉੱਤੇ 80 ਹੋਰ ਉਹਦੇ ਜ਼ਖਮ ਸੀ ਸਾਹਤਰ ਇਹਦਾ ਨਿਕਲਿਆ ਉਹਨੇ ਅਕਬਰ ਦੀ ਗਾੜੀ ਆਪਣੇ ਸਿਰ ਵਿੱਚ ਘਾਇਆ ਦੁਨੀਆ ਉਤੇ ਮਾਨ ਕਰਦੀ ਉਹ ਤੇ ਸੋਹਣੇ ਗਾਉਂਦੀ ਆ ਪਰ ਜਦੋਂ ਮੈਂ ਉਹ ਸੁਨਾਣਾ ਸੰਗਰਾਮ ਨੂੰ ਬਾਬਾ ਅਜੀਤ ਸਿੰਘ ਦੇ ਲਾਗੇ ਖੜਾ ਕਰਦਾ ਨਾ ਤੇ ਉਹਦੀ ਹਾਜ਼ਰੀ ਮੈਨੂੰ ਪੌਣੀ ਨਜ਼ਰ ਆਉਂਦੀ ਖਾਸ ਕਿਤੇ ਸਾਨੂੰ ਆਪਣੇ ਇਤਿਹਾਸ ਦੀ ਵਡਿਆਈ ਦਾ ਪਤਾ ਹੋਵੇ ਮੇਰਾ ਭਾਵ ਕਿਸੇ ਨੂੰ ਛਟਿਆਉਣਾ ਨਹੀਂ ਪਰ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਆ ਨਾ ਉਦੋਂ ਫਿਰ ਉਹਦੀ ਬਾਦਰੀ ਮੈਨੂੰ ਪੌਣੀ ਨਜ਼ਰ ਆਉਂਦੀ ਬਾਪੂ ਅਜੀਤ ਸਿੰਘ ਤੇ ਜਿਸਮ ਉੱਤੇ 507 ਸਨ 500 300 ਗੋਲੀ ਉਹਨਾਂ ਨੂੰ ਲੱਗੀ ਸੀ ਬਾਬਾ ਅਜੀਤ ਸਿੰਘ ਸਾਨੰਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪੁੱਤਰ ਨੂੰ ਮੈਦਾਨੇ ਜੰਗ ਨੂੰ ਤੋਰ ਕੇ ਨਾ ਤੇ ਦਇਆ ਸਿੰਘ ਨੂੰ ਕਹਿਣ ਲੱਗੇ ਦਇਆ ਸਿੰਘਾ ਇੱਕ ਪੌਣੀ ਕਰ ਪੌੜੀ ਮਹਾਰਾਜ ਕੀ ਕਰਨੀ ਦੇ ਅਬ ਗੁਰੂ ਕਹਿਣ ਲੱਗੇ ਮੈਂ ਕਿਲੇ ਦੀ ਕੰਧ ਤੇ ਚੜਨਾ ਵਾਹਿਗੁਰੂ ਵਾਹਿਗੁਰੂ ਸੱਚੇ ਬਾਦਸ਼ਾਹ ਮੈਂ ਵੀ ਅਕੜੀਆਂ ਤੇ ਖਿਲੀਆਂ ਜਾ ਸਕਦੀ ਆ ਪਰ ਜਿੰਨੇ ਦੁਸ਼ਮਣ ਵੈਰੀ ਵਾਰ ਕਰ ਰਿਆ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਕਿਲੇ ਦੀ ਕੰਧ ਤੇ ਚੜ ਕੇ ਕੀ ਕਰਨਾਗੇ ਮਹਾਰਾਜ ਕਹਿਣ ਲੱਗੇ ਮੈਂ ਕਿਲੇ ਦੀ ਕੰਧ ਤੇ ਚੜ ਕੇ ਵੇਖਣਾ ਕਿਹੜੀ ਤਲਵਾਰ ਮੇਰੇ ਪੁੱਤਰ ਦੀਆਂ ਬਾਹਾਂ ਨੂੰ ਕੱਟਦੀ ਆ ਵਾਹਿਗੁਰੂ ਮੇਜਾ ਉਡੀ ਛਾਤੀਤ ਮਜਦਾ ਕੇਹੜਾ ਪੀਰ ਹੋਵੇ ਮਥਰੇ ਚ ਵਜਦਾ ਮੈਂ ਆਪਣੀਆਂ ਅੱਖਾਂ ਨਾਲ ਤੱਕਦਾ ਸਿੰਘ ਸ਼ਹੀਦ ਹੋ ਮੇਸੀ ਤੇ ਮਹਾਰਾਜ ਇੱਕ ਜਕਾਰਾ ਲਾਉਂਦੇ ਸੀ ਜਦੋਂ ਬਾਬਾ ਅਜੀਤ ਸਿੰਘ ਹੋਇਆ ਨਾ ਸ਼ਹੀਦ ਤੇ ਚਮਕੌਰ ਦੀ ਗੜੀ ਚ ਮੇਰੇ ਪਾਤਸ਼ਾਹ ਨੇ ਪੰਜ ਜਕਾਰੇ ਲਾਏ ਪੰਜ ਬੈ ਸਿੰਘ ਨੇ ਆਖਿਆ ਮਹਾਰਾਜ ਪੁੱਤਰ ਸ਼ਹੀਦ ਹੋਇਆ ਤੇ ਖੁਸ਼ੀ ਕਿਹੜੀ ਗੱਲ ਦੀ ਉਹ ਪਿਆਰੇ ਬੈ ਸਿੰਘਾ ਇਹ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਆ ਜਿਸ ਵਾਗ ਨੂੰ ਦਿੱ ਦਿੱਤੀ ਮਾਨਸੀ ਉਹਦੇ ਕੋਲ ਇਮਾਨਦਾਰੀ ਨਾਲ ਖਜ਼ਾਨੇ ਤੱਕ ਪਹੁੰਚ ਗਈ। ਹਨ ਕਲਕੀਆਂ ਵਾਲੇ ਪਾਤਸ਼ਾਹ ਮਹਾਰਾਜ ਪਿਆਰ ਸੇ ਕੋਟ ਸ਼ੁਗਰੀ ਹੈ ਪਿਆਰ ਸੇ ਕੋਟ ਟਰੈਕਟਰੀ ਹੈ ਜੀਵ ਵਿੱਚ ਅਜੇ ਕਰਮ ਨਹੀਂ ਲਿਖੇ ਜਾਂਦੇ ਜਿਹੜੇ ਅਸੀਂ ਆਪਣੇ ਬਦਲੇ ਕਰਦੇ ਹਾਂ। ਉਦਾਹਰਨ ਵਜੋਂ ਕਿਸੇ ਬੰਦੇ ਨੇ ਦਿਨ ਵਿੱਚ ਕਿੰਨੀ ਵਾਰ ਰੋਟੀ ਖਾਧੀ। ਆਸੇ ਦਾ ਚਰਚਾ ਨਹੀਂ ਕਰਦਾ। ਇੱਕ ਬੰਦੇ ਨੇ ਕਿੰਨੇ ਵਾਰੇ ਨੌਕਰੀ ਕੀਤੀ ਇਹ ਇਤਿਹਾਸ ਵਿੱਚ ਕਦੇ ਨਹੀਂ ਲਿਖਿਆ ਮਿਲਦਾ ਇੱਕ ਬੰਦੇ ਨੇ ਰਹਿਣ ਵਾਸਤੇ ਕਿੰਨੇ ਮਕਾਨ ਬਣਾਏ ਤੇ ਕਿੰਨੀਆਂ ਨੇ ਆਪਣੀ ਜ਼ਿੰਦਗੀ ਚ ਕਾਰਾਂ ਹਟਾਈਆਂ ਇਹ ਇਤਿਹਾਸ ਵਿੱਚ ਕਦੇ ਨਹੀਂ ਲਿਖਿਆ ਮਿਲਦਾ ਇਤਿਹਾਸ ਵਿੱਚ ਲਿਖਿਆ ਕੀ ਮਿਲਦਾ ਕਿਸੇ ਮਰਦ ਗੁਰੂ ਨੇ ਤੱਤੀ ਤਵੀ ਤੇ ਕਿੰਨਾ ਚੌਂਪੜਾ ਲਾਇਆ ਇਤਿਹਾਸ ਜਿਕਰ ਹੁੰਦਾ ਉਸ ਚਾਨਣੀ ਚੌਕ ਨੂੰ ਆਪਣੇ ਖੂਨ ਦੇ ਨਾਲ ਕਿਸ ਤਰ੍ਹਾਂ ਸਿੰਜਿਆ ਤਿਲਕ ਔਰ ਜੰਨੂ ਦੀ ਕਿਤਨਾ ਰਾਖੀ ਕੀਤੀ ਪਿਆਸ ਜਿਗਰੋਂਦਾ ਮੇਰੇ ਕਲਗੀਧਰ ਪਾਤਸ਼ਾਹ ਦੇ ਚਾਰ ਪੁੱਤਰ ਸਨ ਉਹਨਾਂ ਕਿਤਰਾ ਧਰਮ ਤੋਂ ਨਿਸ਼ਾਵਰ ਕਰ ਦਿੱਤੇ ਪਿਆਸ ਤੇ ਪੰਨਿਆਂ ਤੇ ਜਿਹੀ ਜ਼ਿੰਦਗੀ ਛੱਡ ਜਾਣੀ ਜਿਹਨੂੰ ਕੌਮ ਪੜੇ ਤੇ ਇੱਕਾ ਖੇੜੇ ਵਿੱਚ ਆ ਜਾਈ ਉਹ ਜਿਸ ਦਾਸ ਤਾ ਨੂੰ ਸੁਣੇ ਟੈਕ ਪੈਣਾ ਔਰ ਜਿਸ ਕਹਾਣੀ ਨੂੰ ਸੁਣਦਿਆਂ ਕੋਮਾ ਗਲਾਮੀ ਦਾ ਅਹਿਸਾਸ ਕਰਕੇ ਗੁਲਾਮੀ ਦੀਆਂ ਜੰਜੀਰਾ ਤੋੜ ਕੇ ਹਜੋਤਾ ਮਾਰ ਕੇ ਬਾਹਰ ਹੋ ਜਾਣਾ ਤੇ ਆ ਸੱਚ ਇਹੋ ਜਿਹਾ ਚਰਚਾ ਮਿਲਦਾ ਹੈ ਤਾਂ ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਪੁੱਤਰ ਸ਼ਿਦ ਹੋਇਆ ਪੁੱਠਿਆ ਫਿਰ ਬਾਬਾ ਤੁਝਾਰ ਸਿੰਘ ਵਾਹਿਗੁਰੂ ਅੱਖਾਂ ਵਿੱਚ ਉਹ ਜੋਤੀ ਹੈ ਆਹ ਉਹ ਜਿੰਨੂੰ ਵੇਖ ਕੇ ਦੇਵਤੇ ਵੀ ਸਿੱਖ ਨਵਾਜਣ ਬਾਬਾ ਵਿੱਚ ਉਹ ਬਲ ਹੈ ਜਿੰਨੂੰ ਵੇਖ ਕੇ ਅਰਜਨ ਵੀ ਸ਼ਰਮੰਦਾ ਹੋ ਜਾਏ। ਸਾਤੀ ਵਿੱਚ ਉਹ ਮਰਦਾਂ ਵਾਲਾ ਦਿਲ ਹੈ ਜਿੰਨੂੰ ਵੇਖ ਕੇ ਫਟੇ ਫਟੇ ਚੋਦੇ ਕੰਬ ਜਾਣ। ਬੜਾ ਛੋਟਾ ਸੀ ਬਾਬਾ ਅਜੀਤ ਬਾਬਾ ਜੂਹਾਰ ਸਿੰਘ ਅੱਜੇ ਦਾੜੀ ਮੂੰਹ ਤੇ ਮੈਸੀ ਆਈ। ਸਨ ਕਲੀਆਂ ਵਾਲੇ ਪਾਛਾ ਦੇ ਸਨ ਬਲੋ ਗਿਆ ਮਹਾਰਾਜ ਮੈਨੂੰ ਵੀ ਜਨ ਨੂੰ ਜਾਣ ਦੀ ਆਗਿਆ ਦਿੱਤੀ ਜਾਏ। ਸੁਣੋ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪੁੱਤ ਨੂੰ ਇਤਰਾ ਮੈਦਾਨੇ ਜੰਗ ਨੂੰ ਤੋਰ ਰਿਹਾ ਜਿਤਨਾ ਮੈਂ ਨਾ ਕੋਈ ਜ਼ਿਆਦਾ ਦੁਨਿਆਵੀ ਪਤਾ ਆਪਣੇ ਪੁੱਤਰ ਨੂੰ ਵਿਆਹ ਵਾਲੇ ਦਿਨ ਘੋੜੀ ਤੇ ਚੜਾ ਕੇ ਸਹਰੇ ਬਣ ਕੇ ਤਿਆਰ ਕਰਦਾ ਹੋਇਆ ਮਾਰੇ ਆਪਣੇ ਇਤਰਾ ਪੁੱਤਰ ਨੂੰ ਤੋਰ ਰਿਹਾ ਜਦੋਂ ਤੋਰ ਲੱਗੇ ਕੁਝ ਸਿੱਖਾਂ ਨੇ ਗੁਰੂ ਮਹਾਰਾਜ ਦੇ ਫੈਸਲੇ ਨੂੰ ਜੋਗ ਨਹੀਂ ਜਾਣਿਆ ਉਨੇ ਆਖਿਆ ਦਰਵਾਜਾ ਨਹੀਂ ਖੁੱਲਣਾ ਪਾਈ ਹਰਦਾਸ ਸਿੰਘ ਪਾਈ ਖੜਕਸੇਨ ਅਸੀਂ ਗੁਰੂ ਸਾਹਿਬ ਨਾਲ ਗੱਲ ਕਰਨ ਲੱਗੇ ਆਂ ਮਹਾਰਾਜ ਇਹ ਕੀ ਲੋਣਾ ਮਾਰਨ ਲੱਗੇ ਜੇ ਹਾਂ ਹਾਂ ਸਾਨੂੰ ਲੋਕ ਪੁੱਛਣਗੇ ਓਏ ਉਦੋਂ ਲੋਣੇ ਦੀਆਂ ਜਵਾਨੀਆਂ ਕੀ ਕਰਦੀਆਂ ਸੀ ਜਦੋਂ ਹਜੂਰ ਦੀਆਂ ਦੁੱਧ ਜੰਦੂਦ ਚੰਦੀਆਂ ਜੰਦੀਆਂ ਸ਼ਹੀਦ ਹੋ ਗਈਆਂ ਤੇ ਖਾਲਸਾ ਤਮਾਸ਼ਾ ਬਣ ਕੇ ਵੇਖਦਾ ਰਿਹਾ ਮਹਾਰਾਜ ਜੇ ਇਹ ਮੈਂ ਜਿਗਰਾ ਵੱਡਾ ਕਰ ਲਿਆ ਜੇ ਤੇ ਪਹਿਲਾ ਸਾਨੂੰ ਲੱ ਲੈਣ ਦੇ ਮਹਾਰਾਜ ਸਾਨੂੰ ਲੋਕ ਪੁੱਛਣਗੇ ਤੁਹਾਡਾ ਵੱਧ ਕੀ ਸਤਕਾਰ ਹੈ ਤੁਹਾਡਾ ਪੁੱਤਰ ਹੈ ਪਰ ਮਹਾਰਾਜ ਸਾਡੇ ਪਿਆਰ ਨੂੰ ਇੰਨਾ ਯਾ ਛਕਾਓ ਅਸੀਂ ਇਹਨੂੰ ਗਰਾਈਆਂ ਦੇ ਕੇ ਪਾਲਿਆ ਮੋਢਿਆਂ ਤੇ ਹੁੰਡੇ ਤੇ ਮੇਰੇ ਨੂੰ ਬਾਣੀਆਂ ਕੰਠ ਕਰਾਈਆਂ ਮਹਾਰਾਜ ਇੱਕ ਵਿੱਚੇ ਸਿਖਾਈ ਆ

ਕਿੰਗੋ ਦਰਵਾਜਾ ਖੋਲ੍ਹ ਦੇ ਹੁਕਮ ਦੀ ਤਮੀਲ ਹੋਈ ਦਰਵਾਜਾ ਕੰਬ ਗਿਆ ਨਾ ਫਾਨਾ ਸਿੱਖਾ ਨੇ ਖੋਲਿਆ ਤੇ ਬਾਬਾ ਜਧਾਰ ਸਿੰਘ ਮਾਰੇ ਸੱਤੇ ਪਾਠਣ ਨੇ ਤੋੜਿਆ ਨਾ ਤੇ ਆਖਿਆ ਪੁੱਤਰਾ ਜਧਾਰ ਸਿੰਘਾ ਹੋੜੇ ਜਿਹੜੇ ਉਹ ਸ਼ੀਤ ਹੋ ਗਏ ਤੈਨੂੰ ਪੈਦਲ ਜਾਣਾ ਪੈਣਾ ਤੇ ਬਾਬਾ ਜਧਾਰ ਸਿੰਘ ਆਂਦੇ ਇੰਨਾ ਚੰਗਾ ਲੜਿਆ ਲੜਦਾ ਲੜਦਾ ਏਡੀ ਦੂਰ ਤੱਕ ਚਲੇ ਗਿਆ ਇੱਕ ਰਾਤ ਦੁਸ਼ਮਣ ਦਲਾਂ ਦੇ ਆਉ ਲਾ ਲਾ ਕੇ ਰੱਖ ਦਿੱਤੇ ਕਲਗੀਆਂ ਵਾਲੇ ਪਾਛਾ ਉੱਚੀ ਟਿੱਪੀ ਤੇ ਬਹਿ ਕੇ ਖੱਚ ਖੱਚ ਕੇ ਤੀਰ ਮਾਰ ਕੇ ਉਸ ਮੁਗਲਾਂ ਦੇ ਘੇਰੇ ਨੂੰ ਤੋੜ ਕੇ ਆਪਣੇ ਪੁੱਤਰ ਨੂੰ ਲੜਦਾ ਦੇਖ ਰਹਿ ਗਏ ਆਂਦੇ ਬਾਬਾ ਜੁਝਾਰ ਸਿੰਘ ਇੰਨਾ ਚੰਗਾ ਲੜਿਆ ਦੁਸ਼ਮਣ ਨੂੰ ਹਾਰਾ ਕਰ ਦਿੱਤਾ ਆਖਰ ਸੂਰਮੇ ਦੀ ਤੇਗ ਝੁੱਤੀ ਅਬ ਮੱਲੂ ਵਾਂਗੂੰ ਨਿਥਾਈ ਕੇ ਰਿਆ ਗਿਆ

ਤੁਸੀਂ ਪਤਨੀਆਂ ਜੜਾ ਹੋ ਮਹਾਰਾਜ ਜੇ ਤੁਸੀਂ ਇਸ ਝੜੀ ਦੇ ਵਿੱਚੋਂ ਸੁਰੱਖਿਤ ਨਿਕਲ ਜਾਓਗੇ ਤੇ ਮਹਾਰਾਜ ਤੁਸੀਂ ਸਾਡੇ ਵਰਗੇ ਖਜਾਰਾ ਸਿੰਘ ਫਿਰ ਤਿਆਰ ਕਰ ਲੋ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਫਿਨਾ ਦੀ ਬੇਇਨਤਿਮਨ ਮੰਨ ਕੇ ਇਸ ਚਮਕੌਰ ਦੀ ਝੜੀ ਦੇ ਵਿੱਚੋਂ ਨਿਕਲੇ ਹਨ ਤੇ ਫਿਰ ਉਹ ਡਰ ਕੇ ਨਹੀਂ ਨਿਕਲੇ ਮਹਾਰਾਜ ਨੇ ਨਾਰਾ ਲਾਇਆ ਪੀਰੇ ਹਿਤ ਮੈਂ ਰਵਤਾ ਉਹ ਰੇਤ ਦਾ ਪੀਰ ਗਾਰੇ ਦੇ ਜੇ ਕਿਸੇ ਵਿੱਚ ਚੁਰਤ ਹੈ ਤੇ ਮੈਨੂੰ ਫੜ ਕੇ ਦਿਖਾਓ ਇਹ ਗੱਲ ਚੇਤੇ ਰੱਖਿਓ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਸ਼ਮਕੌਰ ਦੀ ਗੜੀ ਜੋ ਨਿਕਲ ਲੱਗੇ ਆ ਨਾ ਤੇ ਪੈਰਾਂ ਤੋਂ ਜੋੜਾ ਲਾਤਾ ਭਾਈ ਬੈਸ ਸਿੰਘ ਨੇ ਬੇਨਤੀ ਕੀਤੀ ਮਹਾਰਾਜ ਕੋਮਲ ਚਰਨਾਂ ਦੇ ਵਿੱਚੋਂ ਕਦੀ ਜੋੜਾ ਨਹੀਂ ਸਿਲਾਇਆ ਅੱਜ ਜੋੜਾ ਕਿਉਂ ਲਾਤਾ ਜੇ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ ਪਿਆਰੇ ਬੈਸ ਸਿੰਘ ਜੀ ਮੈਦਾਨੇ جنگ ਵਿੱਚ ਮੇਰੇ ਸਿੰਘ ਲੜ ਕੇ ਸ਼ਹੀਦ ਹੋਇਆ ਉਹਨਾਂ ਦੇ ਦਸਤਾਰੇ ਖੁੱਲੇ ਹੋਣਗੇ ਉਹਨਾਂ ਦੇ ਕੇਸ ਖੁੱਲੇ ਹੋਣਗੇ ਉਹ ਉਹਨਾਂ ਦੇ ਕੇਸਾਂ ਨੂੰ ਜੋੜਾ ਲੱਗ ਜਾਏ ਮੈਂ ਦੇਣ ਕਿ ਫੇਦੂੰਗਾ ਕਲਗੀਆਂ ਵਾਲੇ ਪਾਤਸ਼ਾਹ ਨੇ ਇੰਨਾ ਕੇਸਾਂ ਨਾਲ ਪਿਆਰ ਕੀਤਾ ਗੁਰੂ ਕੇ ਸਿੱਖੋ ਆਪਣੇ ਸਿਰਾਂ ਨਾਲ ਕਿੰਨਾ ਪਿਆਰ ਕੀਤਾ ਜੇ ਅਜੇ ਵੀ ਤੁਸੀਂ ਸਿੱਖੀ ਨਾ ਧਾਰਨ ਕਰੇ ਤੇ ਸਾਡੇ ਤੋਂ ਵੱਧ ਕਿਸਮਤ ਬੰਦਾ ਦੁਨੀਆ 'ਚ ਹੋਰ ਕੋਈ ਨਹੀਂ ਹੋ ਸਕਦਾ। ਕਲਗੀਧਰ ਪਾਸ਼ਾ ਮਹਾਰਾਜ ਤੁਰਿਆ। ਤਿਆਸ ਕਹਿੰਦਾ ਬਿਜਲੀ ਚਮਕੀ ਆ। ਬਾਬਾ ਅਜੀਤ ਸਿੰਘ ਦਾ ਸਰੀਰ ਪਿਆ। ਬਾਬਾ ਅਜੀਤ ਸਿੰਘ ਦਾ ਸਰੀਰ ਪਿਆ। ਭਾਈ ਗੈ ਸਿੰਘ ਨੇ ਬੇਨਤੀ ਕੀਤੀ ਮਹਾਰਾਜੀ ਮੈਨੂੰ ਐਂ ਲੱਗਦਾ ਜਿਦਾਂ ਪੁੱਤਰ ਅਜੀਤ ਸਿੰਘ ਦਾ ਤੁਹਾਡਾ ਸਰੀਰ ਪਿਆ। ਜੇ ਤੁਹਾਡਾ ਹੁਕਮ ਹੋਵੇ ਤੇ ਦੋ ਗਾੜੇ ਤੇ ਚਾਤਰ ਪਾ ਦਿਓ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ ਪਿਆਰੇ ਬਹਾਦਰ ਸਿੰਘ ਜੇ ਤਿੰਨ ਕੋ ਸਾਰਿਆਂ ਤੇ ਪਾਉਣ ਨੂੰ ਚਾਦਰ ਹੈਗੀ ਨਾ ਤੇ ਫੇਰ ਤੇ ਜੀਤ ਸਿੰਘ ਤੇ ਵੀ ਪਾ ਲਈ ਜੇਕਰ ਕੋ ਨਹੀਂ ਤੇ ਫਿਰ ਜੀਤ ਸਿੰਘ ਨਾਲੋਂ ਮੇਰੇ ਹੋ ਵੱਧ ਪਿਆਰੇ ਆਓ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕੀ ਕਹਿ ਰਹੇ ਆ ਭਾਈ ਬਹਾਦਰ ਸਿੰਘ ਨੂੰ ਤਨ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਕ 10 ਜਾਮੇ ਧਾਰੇ ਤੇਰੇ ਦੇਸ਼ ਵਿੱਚ ਵਿਚਰੇ ਤੇਰੇ ਵਿੱਚ ਵਿਚਰੇ ਕਿ ਇਹ ਸਿੱਖੀ ਪਰਫੁੱਲਤ ਹੋ ਸਕੇ ਮਨੁੱਖ ਆਦਰਸ਼ਵਾਦੀ ਬਣ ਸਕੇ ਤਕੜਾ ਕੋਈ ਮਾੜੇ ਨੂੰ ਸਤਾਵੇ ਨਾ ਕਮਜ਼ੋਰਾਂ ਦਾ ਰਾਸ ਸਦਾ ਵਿੱਚ ਆਵੇ ਕਿ ਤੇਰੇ ਵਾਸਤੇ ਸਭ ਕੁਝ ਕੀਤਾ ਤੇ ਸਿੱਖਾ ਜਾਣ ਲੱਗਾ ਪੱਲੇ ਝੜ ਗਿਆ ਤੇ ਕਹਿਣ ਲੱਗਾ ਮੇਰਾ ਜੇ ਤੁਸੀਂ ਪਾਜੇ ਮੈਂ ਹੀ ਆ ਤੁਹਾਡੇ ਚ ਮੈਂ ਹੀ ਵਿਚਰੂਗਾ ਮੇਰਾ ਹੁਕਮ ਵੀ ਤੁਹਾਡਾ ਮੇਰੀ ਕਲਗੀ ਵੀ ਤੁਹਾਡੀ ਮੇਰਾ ਸਭ ਕੁਝ ਤੁਹਾਡਾ ਗੁਰੂ ਕੇ ਸਿੱਖੋ ਜਿਨ੍ਹਾਂ ਮੈਂ ਅਜੇ ਤੱਕ ਖੰਡੇ ਵਰਤੇ ਦਾ ਅਮਤ ਨਾ ਛੱਕਿਆ ਉਹ ਨੁਗਰੇ ਪੁਣੇ ਦੀ ਝੂਠ ਲਾ ਕੇ ਤੇ ਸਹਿਬ ਗੁਰੂ ਗੋਬਿੰਦ ਸਿੰਘ ਦੇ ਨਾਦੀ ਪੁੱਤਰ ਬਣੂ ਨੌਜਵਾਨੋ ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਜੀ ਬੜੀ ਮਾਇਆ ਵੀ ਦਿੰਦੇ ਜੀ ਬੜਾ ਪਿਆਰ ਕਰਦੇ ਬੜੀਆਂ ਸਲਫੀਆਂ ਲਵਾਉਂਦੇ ਜੀ ਤੇ ਸੜਨਾ ਪਿਆਰ ਕਰਦੇ ਜੀ ਨਾਲ ਤੇ ਫਿਰ ਗੁਰੂ ਨਾਨਕ ਮਹਾਰਾਜ ਦੀ ਸਿੱਖੀ ਨਾਲ ਪਿਆਰ ਕਰਉ ਸ਼ੁਰੂ ਕਰਨੀ ਤਾਂ ਪਾਛਾ ਮਹਾਰਾਜੀ ਉਹ ਛੋਟੇ ਛੋਟੇ ਸਹਿਬਜਾਦੇ 7 ਤੇ 9 ਸਾਲ ਦੇ ਤੇ 7-9 ਸਾਲ ਦੇ ਬੱਚੇ ਨੂੰ ਅਜੇ ਤੱਕ ਕਿਸੇ ਨੇ ਬਾਬਾ ਨਹੀਂ ਦਿਖਾਇਆ ਆਹ ਆਹ ਇਹ ਉਹਨਾਂ ਦੀ ਮਹਾਨਤਾ ਦਾ ਚਿੰਨ੍ਹ ਹੈ ਜਿਨ੍ਹਾਂ ਨੇ ਕੌਮ ਨੂੰ ਇੱਕ ਲੀਡ ਦਿੱਤੀ ਆ ਜਿਨ੍ਹਾਂ ਨੇ ਸਾਨੂੰ ਇੱਕ ਜ਼ਿੰਦਗੀ ਜਿਉਣ ਦਾ ਢੰਗ ਸਿਖਾਇਆ ਤੇ ਉਹ ਭੋਲਾ ਜਿਨ੍ਹਾਂ ਨੂੰ ਜਰਾ ਜਨੀ ਤੱਤੀ ਵਾ ਲੱਗੇ ਤੇ ਉਹ ਕਮਲਾ ਸਕਦੇ ਸੀ ਉਹ ਸੀ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਜਿਨ੍ਹਾਂ ਨੇ ਹਰ ਮੁਸੀਬਤ ਵਿੱਚ ਸਾਨੂੰ ਖਿਹੜੇ ਮੱਥੇ ਰਹਿਣ ਦੀ ਜਾਤ ਸਿਖਾਈ। ਇੱਕ ਪਾਸੇ ਸਾਰੇ ਦੁਨੀਆਂ ਦੇ ਸੁੱਖ ਆ ਤੇ ਇੱਕ ਪਾਸੇ ਸਿੱਖਿਆ ਤੇ ਸਾਹਿਬ ਜਾਦੇ ਕਹਿ ਰਿਹਾ ਜਿੰਨਾ ਚਿਰ ਜੀਵਾਂਗੇ ਉਹ ਨਾ ਚਿਰ ਧਰਮ ਵਿੱਚ ਰਹਿ ਕੇ ਜੀਵਾਂਗੇ ਧਰਮ ਵਿੱਚ। ਵਾਹਿਗੁਰੂ। ਇੱਕ ਪਾਸੇ ਦੁਨੀਆਂ ਦੇ ਲਾਲਚ ਦੁਨੀਆਂ ਦੇ ਸੁੱਖ ਤੇ ਇੱਕ ਪਾਸੇ ਮੌਤ ਖੜੋਤੀ ਹੈ। ਨੌਜਵਾਨੋ ਵੀਰੋ ਕੋ ਛਾਤੀ ਮਾਰੋ ਆਪਣੇ ਅੰਦਰ। ਗੁਰੂ ਸਾਨੂੰ ਸੋਝੀ ਬਖਰੇ ਇਹ ਪਰਮ ਕਰਕੇ ਜਾਇਓ ਕਿ ਅਸੀਂ ਸਭ ਜੱਦਿਆਂ ਨੂੰ ਕਦੇ ਪਿੱਠ ਨਹੀਂ ਵਿਖਾਉਣੀ ਉਹਨਾਂ ਵੱਲੇ ਆਪਣਾ ਮੁਖ ਰੱਖਣਾ ਸਿੱਖ ਤੇ ਸਿੱਖੀ ਧਾਰਨ ਕਰਕੇ ਵੇਖਿਓ ਸਿੱਖੀ ਦੇ ਵਿੱਚ ਲੱਭਦਾ ਕੀ ਕੋਈ ਤੇ ਕਿੰਨੇ ਸੁਖ ਆ ਸਭਾ ਦੇ ਸਾਰਾ ਇਤਿਹਾਸ ਤੇ ਨਹੀਂ ਹੁਣ ਕਹਿਣਾ ਆਖਰੀ ਕਪਟਾ ਮੈਂ ਕਹਿਣ ਲੱਗਾ ਜਦੋਂ ਸਭ ਜੱਦਿਆਂ ਨੇ ਨਿਆਂ ਵਿਚਣ ਲੱਗੇ ਨਾ ਜਾੜੀ ਜਿੰਦਾ ਜਿੰਦਾ ਨੀਂਦ ਕੋ ਢਿਆ ਤੱਕਾਈ ਨਾ ਤੇ ਸੂਬਾ ਸਰਾਮ ਨੂੰ ਪੁੱਛਿਆ ਗਿਆ ਵੀ ਨੀਂਦ ਟੇਢੀ ਹੋ ਰਹੀ ਆ ਉਹਨੇ ਆਖਿਆ ਨੀਂਦ ਹੀ ਟੇਢੀ ਕਰਮੀ ਐਟ ਨਹੀਂ ਝੜਨੀ ਇਹਨਾਂ ਦੀਆਂ ਚੱਪੜੀਆਂ ਝੜ ਦਿੱਤੀਆਂ ਜਾਂ ਉਹ ਤੇ ਸਾਬ ਜੱਦਿਆਂ ਦੇ ਗੋਡੇ ਝੜ ਦਿੱਤੇ ਗਏ ਸੀ ਉਹਨਾਂ ਫਿਰ ਵੀ ਸਿੱਖੀ ਤੋਂ ਮੂੰਹ ਨਹੀਂ ਸੁਮੋੜਿਆ ਧੰਨ ਗੁਰੂ ਕਲਗੀ ਸਰਪਾਛ ਮਹਾਰਾਜ ਦੇ ਪੁੱਤਰ ਚਾਰੇ ਸ਼ਹੀਦ ਹੋ ਗਏ ਤੇ ਮਾਛੀ ਵਾਰੇ ਤੁਮਾਰਾ ਸਾਨੂੰ ਸੁਖ ਬਹਿਣ ਵਾਸਤੇ ਕਿੰਨੇ ਉਹਨਾਂ ਕਸ਼ਟ ਸਾਰੇ ਜਦੋਂ ਰਾਏ ਕੋਟ ਗਏ ਗੁਰਦੁਆਰਾ 40 ਸਾਲ ਜਿੱਥੇ ਮਰਨੇ ਕਾਈ ਦਾ ਫੂਟਾ ਪੁੱਟਿਆ ਸੀ ਉੱਥੋਂ ਨੂਰੇ ਮਾਈ ਨੂੰ ਮਾਰਨੇ ਖਬਰ ਲਾਣ ਵਾਸਤੇ ਗੱਲਿਆ ਸੀ ਤੇ ਕਲਗੀਧਾ ਪਾਤਸ਼ਾਹ ਮਰਨ ਨੂੰ ਜਦੋਂ ਨੂਰੇ ਨੇ ਆ ਕੇ ਸਾਰੀ ਕਹਾਣੀ ਰੋ ਰੋ ਕੇ ਦੱਸੀ ਨਾ ਕਲਗੀਆਂ ਵਾਲੇ ਕੀ ਪੁੱਛਦੇ ਵੀ ਮੇਰੇ ਪੁੱਤਰ ਕਿਤੇ ਡੋਲੇ ਹੁੰਦੀ ਜਦੋਂ ਵਜੀਦ ਖਾਨ ਨੇ ਡਰਾਵੇ ਦਿੱਤੇ ਮੇਰੇ ਪੁੱਤ ਕਿਤੇ ਕਭਰਾਏ ਤੁਸੀਂ ਜਿੱਤਨਾ ਨੂਰਾ ਰੋ ਰੋ ਕੇ ਕਹਾਣੀ ਦੱਸ ਰਿਹਾ ਤੇ ਕਲਗੀਆਂ ਵਾਲੇ ਪਾਛਾ ਆਪਣੇ ਪੁੱਤਰਾਂ ਦਾ ਹਾਲ ਪੁੱਛ ਰਿਹਾ ਗੁਰੂ ਖਾਲਸਾ ਜੀ ਇਸ ਚੀਜ਼ ਨੂੰ ਗਾ ਲੈਣਾ ਸੁਣ ਲੈਣਾ ਲਿਖ ਲੈਣਾ ਬੜਾ ਆਸਾਨ ਆ ਪਰ ਜਦੋਂ ਉੱਤੇ ਵਾਪਰੇ ਨਾ ਜੀ ਪਤਾ ਲੱਗਦਾ ਨਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਾਰਾ ਸਰਬੰਸ ਵਾਰ ਕੇ ਸਾਨੂੰ ਇਹ ਸਰਦਾਰੀਆਂ ਦਿੱਤੀਆਂ ਅੱਜ ਉਹ ਦਿਨ ਆਉਂਦੇ ਹੁੰਦੇ ਆ ਨਾ ਉਹਦੇ ਦਿਨ ਛੇ ਪੋਦੇ ਦਿਨਾਂ ਛੇ ਪੋਦੀ ਰਾਤ ਨਿਕਲੀ ਆ ਮੈਂ ਵੇਖਿਆ ਜਿਹੜੇ ਸ਼ਰਦਾਲੂ ਸਿੱਖਵਾ ਨਾ ਫਤਿਹਗੜ੍ਹ ਸਾਹਿਬ ਦੇ ਭਾਈ ਤੇਜਵੀਰ ਸਿੰਘ ਜੀ ਵਾਸਣ ਆਪਣੇ ਮੰਜਿਆਂ ਤੋਂ ਥੱਲੇ ਧਾ ਲੈਂਦੇ ਆ ਵੀ ਇਹ ਮੱਦ ਨਾਲ ਤੇ ਅਸੀਂ ਮੰਜਿਆਂ ਤੇ ਵੀ ਚੜ ਕੇ ਸੌਣ ਇਨਾ ਦਿਨ ਅਸੀਂ ਪੁੰਜੇ ਹਾਸਲ ਕਰ ਲੈਨੇ ਮੇਰੇ ਗੁਰੂ ਦੇ ਪੁੱਤਰ ਠੰਡੇ ਬੁਰੇ ਪੁੰਜੇ ਪਏ ਸਨ ਤੰਤ ਕੋਈ ਕੱਪੜਾ ਨਹੀਂ ਸੀ ਪੇਟੋਂ ਭੁਖੇ ਸੀ ਮੇਰੇ ਕਲਜਿਆਂ ਵਾਲੇ ਪਾਤਸ਼ਾਹ ਜਾਮਾ ਨੀਰੋ ਨੀਰ ਹੋ ਗਿਆ ਪੈਰਾਂ ਵਿੱਚ ਬੁੱਕ ਬੁੱਕ ਛਾਲੇ ਪਿਆ ਟਿੰਡ ਦਾ ਸਹਰਾਣਾ ਲਾ ਕੇ ਪੁੰਜੇ ਮਾਸ਼ੀ ਵੜੇ ਪਏ ਕਿਤੇ ਵਾਸਤੇ ਉਹ ਸਾਨੂੰ ਸਿੱਖ ਦੇਣ ਵਾਸਤੇ ਇਸ ਕਰਕੇ ਇਹਨਾਂ ਦਿਨਾਂ 'ਚ ਆਪਣੇ ਧੀਆਂ ਪੁੱਤਰਾਂ ਦੇ 5-6 ਦਿਨ ਜਿਹੜੇ ਹਨ 6 ਪੁੱਤੋਂ ਲਾ ਕੇ 13 ਪੋਤਾ ਕਰਦੇ ਇਹ 5-6 ਦਿਨ ਵਿਚਾਰ ਲਿਆ ਕਰੋ ਇਹਨਾਂ ਦਿਨਾਂ 'ਚ ਸਾਬ ਜੀ ਆਜਾਣ ਦੀ ਯਾਦ ਵਿੱਚ ਢੁੜ ਕੇ ਵਿਆਹ ਕਰੋ ਗੁਰੂ ਕਿਰਪਾ ਕਰੇ